ਆਮ ਆਦਮੀ ਪਾਰਟੀ ਦੇ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਇਸ ਟਾਈਮ ਆਪਣੇ ਹੀ ਵਰਕਰਾਂ ਦੇ, ਆਪਣੇ ਹੀ ਪਾਰਟੀ ਦੇ ਵੈਰੀ ਬਣੇ ਹੋਏ ਨੇ। ਜਗਦੀਪ ਸਿੰਘ ਗਟਰਾ ਇਹ ਗੱਲ ਕਹਿ ਰਹੇ ਨੇ ਕਿ ਮੈਂ ਜਿਹੜੀ ਬੋਰਡ ਦੀ ਪਰਮਿਸ਼ਨ ਦਿੱਤੀ ਆ, ਲਗਭਗ 17-18 ਹਜ਼ਾਰ ਰੁਪਈਆ ਉਹਨਾਂ ਦੀ ਫੀਸ ਆ ਜਿਹੜੀ ਉਹ ਨਗਰ ਕੌਂਸਲ ਨੂੰ ਜਮ੍ਹਾਂ ਕਰਾਈ ਗਈ ਆ। ਦੇਖੋ, ਪਰਚੀ ਕੱਟੇ ਜਾਣ ਦੇ ਬਾਵਜੂਦ ਵੀ ਜਗ੍ਹਾ ਨਹੀਂ ਮਿਲੀ। ਜਗ੍ਹਾ ਕਿਹਨੂੰ ਨਹੀਂ ਮਿਲੀ? ਆਮ ਆਦਮੀ ਪਾਰਟੀ ਦੇ moga ਅਤੇ ਫਰੀਦਕੋਟ ਦੇ ਜਿਹੜੇ ਕਿ ਕਿਸਾਨ ਵਿੰਗ ਦੇ ਇੰਚਾਰਜ ਨੇ। ਲਗਾਤਾਰ ਇਹ ਦਾਅਵਾ ਕਰਦੀ ਸੀ ਆਮ ਆਦਮੀ ਪਾਰਟੀ ਕਿ ਆਮ ਘਰਾਂ ਦੇ ਮੁੰਡੇ ਅੱਗੇ ਆਉਣਗੇ, ਆਮ ਘਰਾਂ ਦੇ ਮੁੰਡੇ ਟਿਕਟਾਂ ਲੈਣਗੇ। ਕੀ ਗੱਲ, ਆਮ ਘਰਾਂ ਦੇ ਮੁੰਡਿਆਂ ਨੂੰ ਕਿਉਂ ਬੋਰਡ ਲਾਉਣ ਦਾ ਵੀ ਹੱਕ ਨਹੀਂਗਾ? ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven India TV ਵੇਖ ਰਹੇ ਹੋ। ਲਗਾਤਾਰ ਤਸਵੀਰਾਂ ਤੁਹਾਨੂੰ ਇੱਕ ਦਿਖਾ ਰਹੇ ਹਾਂ, ਇੱਕ ਬੋਰਡ ਜਿਹੜਾ ਉਹ ਲੱਗਿਆ ਦਿਖਾਈ ਦੇ ਰਹੇ ਆ, ਪਰ ਤੁਹਾਨੂੰ ਜਿਹੜਾ ਬੋਰਡ ਆ ਉਹ ਤੁਹਾਨੂੰ ਦੱਸ ਦਈਏ ਉਹਦੀ ਕਹਾਣੀ ਕੀ ਆ। ਆਮ ਆਦਮੀ ਪਾਰਟੀ ਦੇ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਇਸ ਟਾਈਮ ਆਪਣੇ ਹੀ ਵਰਕਰਾਂ ਦੇ, ਆਪਣੇ ਹੀ ਪਾਰਟੀ ਦੇ ਵੈਰੀ ਬਣੇ ਹੋਏ ਨੇ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਇੱਕ ਬੋਰਡ ਤੁਸੀਂ ਲੱਗਿਆ ਦਿਖਾਈ ਦੇ ਰਹੇ ਹੋ। ਬੋਰਡ ਦੇ ਨਾਲ ਇੱਕ ਤੁਹਾਨੂੰ ਚੀਜ਼ ਹੋਰ ਅਸੀਂ ਦਿਖਾਵਾਂਗੇ, ਤੁਸੀਂ ਧਿਆਨ ਨਾਲ ਖਬਰ ਸੁਣਨਾ। ਜਿਹੜਾ ਬੋਰਡ ਆ, ਅੱਜ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਇੱਕ ਸੜਕ ਦਾ ਉਦਘਾਟਨ ਕਰਨ ਜਾਂਦੇ ਨੇ, ਪਰ ਜਦੋਂ ਉਹਨਾਂ ਦੇ ਨਜ਼ਰੀ ਪੈਂਦਾ ਇੱਕ ਬੋਰਡ ਲੱਗਿਆ ਜਗਦੀਪ ਸਿੰਘ ਗਟਰਾ ਦਾ, ਤੇ ਉਹਨਾਂ ਨੇ ਤੁਰੰਤ ਨਗਰ ਕੌਂਸਲ ਦੇ ਮੁਲਾਜ਼ਮ ਸੱਦ ਕੇ ਬੋਰਡ ਨੂੰ ਲਾਹੁਣਾ ਸ਼ੁਰੂ ਕਰ ਦਿੱਤਾ। ਜਦੋਂ ਉੱਥੇ ਮੀਡੀਆ ਦੇ ਕੈਮਰੇ ਪਹੁੰਚਦੇ ਨੇ ਤਾਂ ਉਹ ਬੋਰਡ ਛੱਡ ਕੇ ਪਾਸੇ ਹੋ ਗਏ ਨੇ। ਜਦੋਂ ਇਸ ਸੰਬੰਧੀ ਅਸੀਂ ਨਗਰ ਕੌਂਸਲ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ, ਤੁਹਾਨੂੰ ਅਸੀਂ ਉਹ ਵੀ ਸੁਣਾਵਾਂਗੇ ਕੀ ਕਹਿ ਰਹੇ ਨੇ। ਪਹਿਲੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਮੇਰੇ ਧਿਆਨ 'ਚ ਹੀ ਨਹੀਂ, ਜਿਹੜਾ ਇਹ ਮਸਲਾ ਮੈਂ ਸੋਮਵਾਰ ਦੱਸਾਂਗਾ। ਪਰ ਜਦੋਂ ਦੂਸਰੀ ਵਾਰੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕਿਹਾ ਇਹ ਬੋਰਡ ਹੀ ਅਣਅਧਿਕਾਰਤ ਲੱਗਿਆ ਹੋਇਆ ਹੈ। ਪਰ ਜਦੋਂ heaven India TV ਨੇ ਗਰਾਊਂਡ ਜ਼ੀਰੋ ਤੇ ਜਾ ਕੇ ਇਸ ਦੀ ਪੜਤਾਲ ਕਰਨੀ ਸ਼ੁਰੂ ਕੀਤੀ ਤਾਂ ਨਿਕਲਿਆ ਕੀ? ਨਿਕਲਿਆ ਉਹਦੇ ਵਿੱਚ ਇਹ ਕਿ ਅਸੀਂ ਜਗਦੀਪ ਸਿੰਘ ਗਟਰਾ ਨਾਲ ਗੱਲ ਕੀਤੀ। ਜਗਦੀਪ ਸਿੰਘ ਗਟਰਾ ਇਹ ਗੱਲ ਕਹਿ ਰਹੇ ਨੇ ਕਿ ਮੈਂ ਜਿਹੜੀ ਬੋਰਡ ਦੀ ਪਰਮਿਸ਼ਨ ਦਿੱਤੀ ਆ, ਲਗਭਗ 17-18 ਹਜ਼ਾਰ ਰੁਪਈਆ ਉਹਨਾਂ ਦੀ ਫੀਸ ਆ ਜਿਹੜੀ ਉਹ ਨਗਰ ਕੌਂਸਲ ਨੂੰ ਜਮ੍ਹਾਂ ਕਰਾਈ ਗਈ ਆ। ਪਰ ਜਿਹੜਾ ਬੋਰਡ ਦਾ ਸਥਾਨ ਆ, ਕੋਟਕਪੁਰਾ ਰੋਡ ਵਾਲੇ ਪਾਸੇ ਭਵਾਨੀ ਜੂਸ ਬਾਰ ਵਾਲੇ ਦੇ ਸਾਈਡ ਦੇ ਪਾਸੇ ਜਿਹੜਾ ਬੋਰਡ ਦੀ ਜਗ੍ਹਾ ਮਿਲਣੀ ਸੀ, ਪਰ ਉੱਥੇ ਵਿਧਾਇਕ ਤੇ ਵਿਧਾਇਕ ਦੇ ਚਹੇਤੇ ਦੀ ਫੋਟੋ ਲੱਗੀ ਹੋਣ ਕਰਕੇ ਉੱਥੇ ਉਹਨਾਂ ਨੂੰ ਜਗ੍ਹਾ ਨਹੀਂ ਦਿੱਤੀ ਗਈ। ਦੇਖੋ, ਪਰਚੀ ਕੱਟੇ ਜਾਣ ਦੇ ਬਾਵਜੂਦ ਵੀ ਜਗ੍ਹਾ ਨਹੀਂ ਮਿਲੀ। ਜਗ੍ਹਾ ਕਿਹਨੂੰ ਨਹੀਂ ਮਿਲੀ? ਆਮ ਆਦਮੀ ਪਾਰਟੀ ਦੇ moga ਅਤੇ ਫਰੀਦਕੋਟ ਦੇ ਜਿਹੜੇ ਕਿ ਕਿਸਾਨ ਵਿੰਗ ਦੇ ਇੰਚਾਰਜ ਨੇ, ਜਿਹੜਾ moga ਤੇ ਫਰੀਦਕੋਟ ਦੇਖਦੇ ਨੇ, ਉਹਨਾਂ ਨੇ ਆਪਦੇ ਵਰਕਰਾਂ ਨੂੰ ਲੋਹੜੀ ਤੇ ਮਾਘੀ ਤੇ ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ, ਪਰ ਹਰਗਿਜ਼ ਬਰਦਾਸ਼ਤ ਨਹੀਂ ਹੋ ਰਿਹਾ। ਲਗਾਤਾਰ ਇਹ ਦਾਅਵਾ ਕਰਦੀ ਸੀ ਆਮ ਆਦਮੀ ਪਾਰਟੀ ਕਿ ਆਮ ਘਰਾਂ ਦੇ ਮੁੰਡੇ ਅੱਗੇ ਆਉਣਗੇ, ਆਮ ਘਰਾਂ ਦੇ ਮੁੰਡੇ ਟਿਕਟਾਂ ਲੈਣਗੇ। ਕੀ ਗੱਲ, ਆਮ ਘਰਾਂ ਦੇ ਮੁੰਡਿਆਂ ਨੂੰ ਕਿਉਂ ਬੋਰਡ ਲਾਉਣ ਦਾ ਵੀ ਹੱਕ ਨਹੀਂਗਾ, ਜਦੋਂ ਕਿ ਉਹ ਪੈਸੇ ਵੀ ਭਰ ਰਹੇ ਨੇ? ਜਗਦੀਪ ਸਿੰਘ ਗਟਰਾ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਨੇ ਕਿਹਾ ਕਿ ਮੈਂ ਦੇਖਦਾ, ਮਾਮਲਾ ਦੇਖਦੇ ਹਾਂ। ਪਰ ਫਿਲਹਾਲ ਜੋ ਨਗਰ ਕੌਂਸਲ ਦੇ ਅਧਿਕਾਰੀ ਕੀ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਣੇ ਨੇ, ਤੇ ਜਿਹੜੀ ਪਰਚੀ ਆ ਉਹਦੀ ਫੋਟੋ ਵੀ ਤੁਹਾਨੂੰ ਅਸੀਂ ਲਗਾਤਾਰ ਦਿਖਾ ਰਹੇ ਨੇ। ਲਗਾਤਾਰ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਜਿਹੜਾ ਕਿ ਬੋਰਡ ਕਹਿੰਦੇ ਇਹ ਵੀ ਪਤਾ ਲੱਗਿਆ ਕਿ ਉਹਨਾਂ ਦੀ ਹਾਜ਼ਰੀ ਦੇ ਵਿੱਚ ਜਿਹੜਾ ਬੋਰਡ ਆ ਉਹ ਲਗਾਇਆ ਗਿਆ। ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਕਿ ਜਿਹੜਾ ਬੋਰਡ ਆ ਇਹ ਕਿਹੜੀ ਰੰਗਤ ਲੈ ਕੇ ਆਉਂਦਾ, ਕਿੱਧਰ ਲੈ ਕੇ ਜਾਂਦਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਜਗਤਾਰ ਸਿੰਘ ਸਰਾਂ, heaven India TV, Baghapurana.
ਜੀ।
Sir, Jagtar Singh Sran ਗੱਲ ਕਰ ਰਿਹਾ ਜੀ heaven India TV ਤੋਂ ਜੀ।
ਹਾਂਜੀ ਹਾਂਜੀ।
ਸਰ, ਇੱਕ ਤੁਹਾਡੇ ਤੋਂ ਜਾਣਕਾਰੀ ਲੈਣੀ ਸੀਗੀ। ਇੱਕ ਨਾ ਬੋਰਡ ਲਾਹਿਆ ਗਿਆ ਜੀ ਸਮੇਂ ਤੋਂ ਪਹਿਲਾਂ ਹੀ, ਜਗਦੀਪ ਸਿੰਘ ਗਟਰਾ ਦਾ ਬੋਰਡ ਲੱਗਿਆ ਸੀਗਾ ਰੋਡੇ ਰੋਡ ਤੇ ਜੀ।
ਕਿੱਥੇ ਜੀ?
ਰੋਡਿਆਂ ਵਾਲੇ ਰੋਡ ਤੇ ਜੀ, ਜਦੋਂ ਆਪਾਂ ਬਾਘੇ ਪੁਰਾਣੇ ਤੋਂ ਰੋਡਿਆਂ ਨੂੰ ਸੜਕ ਤੇ, ਜਿੱਥੇ ਅੱਜ ਵਿਧਾਇਕ ਅੰਮ੍ਰਿਤਪਾਲ ਸੁਖਨਾ ਦਾ ਉਦਘਾਟਨ ਕੀਤਾ। ਉਦਘਾਟਨ ਤੋਂ ਠੀਕ ਸਮੇਂ ਪਹਿਲਾਂ ਤੁਹਾਡੇ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਬੋਰਡ ਲਾਹਿਆ ਗਿਆ। ਕਿਉਂ ਬੋਰਡ ਲਾਹਿਆ ਗਿਆ ਜੀ, ਕਾਰਨ ਦੱਸ ਸਕਦੇ ਹੋ?
ਇਹ ਮੇਰੇ ਧਿਆਨ 'ਚ ਨਹੀਂ ਵੀਰੇ।
ਬਾਈ ਜੀ, ਕਿੰਨਾ ਦੇ ਧਿਆਨ 'ਚ? ਨਗਰ ਕੌਂਸਲ ਦੇ ਅਧਿਕਾਰੀਆਂ ਨੇ ਬੋਰਡ ਲਾਹਿਆ ਜੀ।
ਜੇ ਮੈਂ ਤੁਹਾਨੂੰ ਪੁੱਛ ਕੇ ਦੱਸ ਸਕਦਾ, ਹੁਣ ਮੈਨੂੰ ਇਸ ਬਾਰੇ ਪਤਾ ਨਹੀਂ।
ਕਿੰਨੇ ਕੁ ਟਾਈਮ ਤੱਕ ਦੱਸ ਦੋਗੇ ਸਰ?
ਮੈਂ ਤੁਹਾਨੂੰ ਬੈਕ ਕਾਲ ਕਰਦਾ ਪੁੱਛ ਕੇ ਜੀ।
ਠੀਕ ਹੈ, ਧੰਨਵਾਦ ਜੀ, ਓਕੇ।